ਮੈਂ ਕਹਿੰਦੀ ਜੇ ਸਾਰਾ ਦਿਨ ਕੰਮ ਲੱਗੇ ਰਹੋ ਤੇ ਸਾਰਾ ਦਿਨ ਘਰ ਦੇ ਕੰਮ ਨਹੀਂ ਮੁੱਕਦੇ, ਹਨਾ। ਤੇ ਅੱਜ ਮੈਂ ਆਖਿਆ ਚੱਲ ਤੁਹਾਨੂੰ ਦੱਸਦੇ ਆ ਵੀ ਮੈਂ ਕੀ ਕੁਛ ਕਰੀ ਜਾਂਦੀ ਆ। ਮੈਂ ਪਹਿਲਾਂ ਤਾਂ ਚੱਕਿਆ ਟੋਪੀ ਆ ਜੀ ਤੇ ਮਤਲਬ ਕਿ ਇਹਦੇ ਵਿੱਚ ਨਾ ਚਾਹ ਬਣਾਉਣੀ ਧਰਤੀ। ਮੈਂ ਕਿਹਾ ਦੋ ਕੱਪ ਆਪਾਂ ਚਾਹ ਬਣਾਉਣੇ ਹੈਗੇ ਆ। ਇੱਧਰ ਚਾਹ ਤਿਆਰ ਹੋਈ ਜਾਂਦੇ ਤੇ ਦੂਜੇ ਪਾਸੇ ਆਪਾਂ ਕੱਪ ਧਰ ਲਏ ਟਰੇ ਦੇ ਵਿੱਚ, ਤੇ ਇੱਧਰ ਚਾਹ ਨੂੰ ਆ ਗਿਆ ਉਬਾਲਾ। ਤੇ ਜਦੋਂ ਚਾਹ ਨੂੰ ਉਬਾਲਾ ਜ਼ਿਆਦਾ ਆਉਂਦਾ ਨਾ ਤੇ ਮੇਰੇ ਸਰਕਾਰੀ ਸਕੂਲ ਜਿੱਥੇ ਅਸੀਂ ਪੜ੍ਹਦੀਆਂ ਹੁੰਦੀਆਂ ਸੀ ਉਹ ਗੱਲ ਯਾਦ ਆ ਜਾਂਦੀ ਹੈ। ਸਾਨੂੰ ਮੈਡਮਾਂ ਕਹਿ ਦਿੰਦੀਆਂ ਚਾਹ ਬਣਾ ਕੇ ਲਿਆਓ, ਅਸੀਂ ਜਿਉਂ ਉਬਾਲੇ ਦਵਾਉਣ ਲੱਗਦੀਆਂ ਵੀ ਚੱਲ ਜਾਨ ਛੁੱਟੀ ਆ ਪੜ੍ਹਾਈ ਤੋਂ, ਉੱਥੇ ਚੁੱਲ੍ਹੇ ਦੇ ਸਿਰਹਾਣੇ ਬੈਠੀਆਂ ਰਹਿੰਦੀਆਂ ਇਕੱਠੀਆਂ ਹੋ ਕੇ ਤੇ ਚਾਹ ਬਣਾ ਕੇ ਲਿਜਾਂਦੀਆਂ। ਤੇ ਉਹ ਮੈਂ ਹਜੇ ਵੀ ਨਹੀਂ ਭੁੱਲਦੀ ਹੈਗੀ। ਤੇ ਤੁਹਾਨੂੰ ਭਾਈ ਕਿਹਨੂੰ ਕਿਹਨੂੰ ਜ਼ਿਆਦਾ, ਕੌਣ ਕੌਣ ਸਰਕਾਰੀ ਸਕੂਲ 'ਚ ਮੇਰੇ ਵਾਂਗੂ ਪੜ੍ਹੀ ਹੈ ਤੇ ਕਿਹਨੇ ਕਿਹਨੇ ਭੈਣ ਜੀਆਂ ਨੂੰ, ਅੱਗੇ ਭੈਣ ਜੀ ਕਹਿੰਦੇ ਮੈਡਮਾਂ ਨੂੰ, ਭੈਣ ਜੀਆਂ ਨੂੰ ਚਾਹ ਬਣਾ ਕੇ ਦਿੱਤੀ ਹੈ। ਤੇ ਇੱਧਰ ਅਰਮਾਨ ਜੀ ਤਾਂ ਸੁੱਤੇ ਪਏ ਨੇ ਆਰਾਮਦਾਰੀ ਨਾਲ, ਤੇ ਉੱਤੇ ਮੈਂ ਦੇਤੀ ਚਾਦਰ ਤੇ ਮੈਂ ਕਿਹਾ ਚੱਲ ਪਿਆ ਰਹੂਗਾ ਆਰਾਮ ਨਾਲ, ਕਿਹੜਾ ਬੱਚਿਆਂ ਨੂੰ ਨੀਂਦ ਪਿਆਰੀ ਹੁੰਦੀ ਆ, ਹਨਾ। ਤੇ ਇੱਧਰ ਭਾਈ ਮੈਂ ਤਾਂ ਚਾਹ ਬਣਾ ਲਈ ਤੇ ਚੱਕਿਆ ਕੱਪ ਤੇ ਇੱਕ ਮੈਂ ਚੱਕਿਆ ਤੇ ਇੱਕ ਸਰਦਾਰ ਜੀ ਨੂੰ ਕੱਪ ਡਾਕਟਰ ਸਾਹਿਬ ਨੂੰ ਫੜਾਤਾ। ਮੈਂ ਕਿਹਾ ਲੈ ਤੁਸੀਂ ਵੀ ਪੀਓ, ਤੇ ਉਹ ਵੀ ਚਾਹ ਪੀ ਜਾਂਦੇ ਤੇ ਇੱਧਰੋਂ ਆਪਾਂ ਵੀ ਮਾਰ ਕੇ ਚੁੰਨੀ ਦੀ ਬੁੱਕਲ ਤੇ ਆ ਬੈਠੇ ਹੈਗੇ ਆ। ਕੰਮ ਤਾਂ ਸਾਰਾ ਦਿਨ ਲੱਗੇ ਰਹੋ ਤੇ ਨਹੀਂ ਲੋਟ ਆਉਂਦੇ, ਪਰ ਮੈਂ ਕਹਿੰਦੀ ਰੀਝ ਜੀ ਨਾਲ ਲੱਗੇ ਰਿਹਾ ਕਰੋ। ਤੇ ਇੱਧਰੋਂ ਚੱਕੀ ਜੀ ਕੱਪ ਦੇ ਵਿੱਚ ਕੱਢੀ ਮਲਾਈ, ਸਾਈਡ ਤੇ ਲਾਈ, ਡਾਕਟਰ ਸਾਹਿਬ ਤੇ ਲਾਗੇ ਪੀਣ, ਤੇ ਅਰਮਾਨ ਨੂੰ ਉਠਾਇਆ, ਕਹਿੰਦੇ ਉੱਠ ਖੜ ਓਏ ਤੂੰ ਪਿਆ ਹੈਗਾ ਹੁਣ ਤੂੰ ਪਿਆ ਰਹਿਣਾ ਦੁਪਹਿਰ ਤੱਕ। ਤੇ ਉਹ ਉੱਠਿਆ ਤੇ ਅੱਖਾਂ ਮਲੀ ਜਾਂਦਾ, ਤੇ ਉਧਰੋਂ ਸਵੇਰੇ ਸਵੇਰੇ ਆਉਣ ਲੱਗ ਜਾਂਦੇ ਨੇ ਜੀ ਫੋਨ, ਤੇ ਉਹਨਾਂ ਨੇ ਵੀ ਸਫਾਈ ਵਾਲੀਆਂ ਨੇ ਵੀ ਆਉਣਾ ਹੁੰਦਾ, ਤੇ ਸਫਾਈ ਵਾਲੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਵੀ ਬਾਹਰ ਕੱਢਣੀ ਹੁੰਦੀ ਹੈਗੀ ਆ ਵੀ ਚੱਲ ਵਿਹੜੇ ਦੇ ਵਿੱਚ ਝਾੜੂ ਪੋਚਾ ਹੋ ਜਾਊਗਾ, ਵਧੀਆ ਬਣ ਜਾਊਗਾ, ਹਨਾ। ਤੇ ਫਿਰ ਨਹੀਂ ਤਾਂ ਥੱਲਿਓਂ ਨਾ ਝਾੜੂ ਕੱਢਣਾ ਔਖਾ ਹੋ ਜਾਂਦਾ ਹੈਗਾ। ਤੇ ਚਲੋ ਜੀ ਚੱਕੀ ਸਕੂਟੀ ਦੀ ਚਾਬੀ ਤੇ ਪਹਿਲਾਂ ਸਕੂਟਰੀ ਨੂੰ ਲਾਇਆ ਸਾਈਡ ਦੇ ਵਿੱਚ, ਸਾਈਡ ਦੇ ਵਿੱਚ ਲਾ ਕੇ ਤੇ ਇੱਧਰਲੇ ਪਾਸੇ ਜੀ ਦੇਖੀ ਨਾ ਆਪਾਂ ਲਾਤੀ, ਤੇ ਹੁਣ ਦੂਜੇ ਪਾਸੇ ਬੰਨਿਓ ਗੱਡੀ ਬਾਹਰ ਕੱਢ ਲੈਣੀ ਹੈ। ਅੱਜ ਤੁਹਾਡੇ ਨਾਲ ਸਾਰਾ ਸਾਂਝਾ ਕਰਨਾ ਹੈਗਾ ਵੀ ਅੱਜ ਆਪਾਂ ਕੀ ਕੀਤਾ, ਠੀਕ ਹੈ ਜੀ, ਨਿੱਕੇ ਨਿੱਕੇ ਕੰਮ ਕੀ ਕੀਤੇ। ਮੈਨੂੰ ਕਹਿ ਦਿੰਦੇ ਆ ਵੀ ਤੁਸੀਂ ਵੀ ਕੰਮ ਕਰਦੇ ਹੋ, ਲੈ ਭਾਈ ਮੈਂ ਤਾਂ ਬਾਹਲਾ ਕਰਦੀ ਹਾਂ, ਮੈਂ ਤਾਂ ਸਾਰਾ ਦਿਨ ਲੱਗੀ ਰਹਿੰਦੀ ਹਾਂ। ਮੈਂ ਕਹਿੰਦੀ ਹਾਂ ਵਿੱਚੇ ਮਰੀਜ਼ਾਂ ਦਾ ਹੋ ਜਾਂਦਾ, ਵਿੱਚੇ ਮੇਰਾ ਸਟੋਰ ਦਾ ਹੋ ਜਾਂਦਾ, ਵਿੱਚੇ ਮੇਰੇ ਘਰ ਦਾ ਹੋ ਜਾਂਦਾ। ਮੈਂ ਕਹਿੰਦੀ ਹਾਂ ਮੈਂ ਟਿਕਦੀ ਕਿਤੇ ਨਹੀਂ। ਮੈਨੂੰ ਕਹਿ ਦਿੰਦੇ ਆ ਤੂੰ ਬਸ ਤੂੰ ਨਹੀਂ ਕਿਤੇ ਟਿਕਦੀ, ਤੂੰ ਬਹਿ ਜਾ ਕਰ ਕਿਤੇ। ਕਿਉਂਕਿ ਜਦੋਂ ਮੈਨੂੰ ਐਂ ਹੋ ਜਾਂਦਾ ਵੀ ਮੈਂ ਵਿਹਲੀ ਜਿਹੀ ਬਹਿ ਗਈ, ਫਿਰ ਮੇਰਾ ਜੀਅ ਨਹੀਂ ਲੱਗਦਾ, ਮੈਂ ਤੁਰੀ ਫਿਰਦੀ ਰਹਿੰਦੀ ਹਾਂ ਸਾਰਾ ਦਿਨ। ਮੈਨੂੰ ਐਂ ਰਹਿੰਦਾ ਵੀ ਮੈਂ ਵਿਹਲੀ ਨਾ ਹੋਵਾਂ, ਬਸ ਮੇਰੇ ਦਿਮਾਗ 'ਤੇ ਨਾ ਇਹ ਰੀਲ ਚੜ੍ਹੀ ਵੀ ਆ ਵੀ ਮੈਂ ਵਿਹਲੀ ਬੈਠਣਾ ਨਹੀਂ ਹੈਗਾ। ਤੇ ਐਂ ਰਹਿੰਦਾ ਵੀ ਚਲੋ ਕੋਈ ਕੰਮ ਧੰਦੇ ਆਪਾਂ ਲੱਗੇ ਰਹੀਏ, ਹੈ ਨਾ। ਤੇ ਆਹ ਲਓ ਜੀ ਚੱਕੀ ਚਾਬੀ, ਤੇ ਹੁਣ ਭਾਈ ਆਪਾਂ ਗੱਡੀ ਬਾਹਰ, ਮੈਂ ਕਿਹਾ ਮੈਂ ਕਿਹਾ ਤੁਸੀਂ ਕੇਰਾਂ ਗੱਡੀ ਕੱਢੋ ਬਾਹਰ, ਫਿਰ ਬਾਅਦ ਦੀਆਂ ਗੱਲਾਂ ਬਾਅਦ 'ਚ ਦੇਖਾਂਗੇ। ਤੇ ਨਾਲੇ ਤਾਂ ਚੱਲ ਐਂ ਹੁੰਦਾ ਘਰ ਦੇ ਕੰਮ ਪਤਾ ਕੀ ਹੁੰਦੇ ਆ, ਇਹਦੇ ਨਾਲ ਨਾ ਸਰੀਰ ਦੀ ਐਕਸਰਸਾਈਜ਼ ਹੁੰਦੀ ਰਹਿੰਦੀ ਹੈ, ਤੋਰਾ ਫੇਰਾ ਹੁੰਦਾ ਰਹਿੰਦਾ ਹੈਗਾ, ਇੰਨੇ ਨਾਲ ਆਪਣਾ ਜੀਅ ਲੱਗਿਆ ਰਹਿੰਦਾ। ਆਪਾਂ ਮਤਲਬ ਰੀਝਾਂ ਲਾ ਲਾ ਕੇ ਆਪਦਾ ਤੁਰੇ ਫਿਰਦੇ ਰਹਿੰਦੇ ਹਾਂ। ਜੇ ਹੁਣ ਸਾਰਾ ਕੰਮ ਦੂਜਿਆਂ ਦੇ ਸਿਰ 'ਤੇ ਸਿੱਟ ਦਈਏ ਤਾਂ ਫਿਰ ਆਪਦਾ ਸਰੀਰ ਖਰਾਬ ਕਰਨ ਵਾਲੀ ਗੱਲ ਆ, ਹੈ ਨਾ। ਕੰਮ ਕਰਨਾ ਚਾਹੀਦਾ ਘਰ ਦਾ। ਮੈਂ ਤਾਂ ਸਾਰੀਆਂ ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੇ ਕੰਮ ਵਾਲੀਆਂ ਲਾਈਆਂ ਨੇ, ਤੇ ਲਾਈ ਤਾਂ ਮੈਂ ਵੀ ਲਾਈ ਹੋਈ ਆ ਕੰਮ ਵਾਲੀ ਤਾਂ, ਪਰ ਮੈਂ ਕਰਦੀ ਆਪ ਵੀ, ਤੇ ਮੈਂ ਸਾਰੀਆਂ ਨੂੰ ਕਹਿੰਦੀ ਹਾਂ ਵੀ ਭਾਈ ਕੰਮ ਘਰ ਦਾ ਕਰਿਆ ਕਰੋ, ਇੰਨੇ ਨਾਲ ਹੱਡ ਪੈਰ ਖੁੱਲ੍ਹਦੇ ਰਹਿੰਦੇ, ਖੁੱਲ੍ਹੇ ਰਹਿੰਦੇ ਨੇ ਤੇ ਆਪਾਂ ਤੁਰੇ ਫਿਰਦੇ ਰਹਿੰਦੇ ਹਾਂ, ਹੈ ਨਾ।
ਤੇ ਚਲੋ ਜੀ, ਗੱਡੀ ਕੀਤੀ ਬੈਕ, ਬੈਕ ਕਰਕੇ ਗੱਡੀ ਤੇ ਆਪਾਂ ਹੁਣ ਗੇਟ ਤੋਂ ਸਾਈਡ ਤੇ ਲਵਾ ਲੈਣਾ ਹੈਗਾ ਗੱਡੀ ਨੂੰ ਸਾਈਡ ਤੇ। ਇੱਥੇ ਨਾ ਆਪਣੇ ਦਰਖਤ ਲੱਗਿਆ ਹੋਇਆ ਜੀ ਅਸ਼ੋਕ ਦਾ, ਅਸ਼ੋਕ ਦੇ ਪੇੜ ਲਾਏ ਸੀਗੇ ਨਗਰ ਪਾਲਿਕਾ ਵਾਲਿਆਂ ਨੇ ਤੇ ਆਪਾਂ ਇਹਨੂੰ ਕਟਾ ਵਢਾ ਵੀ ਦਿੱਤਾ ਸੀ ਤੇ ਇਹ ਬਹੁਤ ਸੋਹਣਾ ਹੋਇਆ। ਦੇਖੋ ਕਿੱਡਾ ਸੋਹਣਾ ਇਹ ਲੰਮਾ ਲੰਝਾ ਤੇ ਇਹਦੀ ਛਾਂ ਵੀ ਹੋ ਜਾਂਦੀ ਹੈ ਤੇ ਇੱਥੇ ਗੱਡੀ ਨੂੰ ਛਾਂ ਵੀ ਆ ਜਾਂਦੀ ਆ। ਲਓ ਜੀ, ਗੱਡੀ ਲਾਤੀ ਤੇ ਜਿਹੜਾ ਫੱਟੇ ਪਏ ਆ ਨਾ ਨਾਲੇ, ਵੱਡਾ ਨਾਲਾ ਵਗਦਾ ਇੱਥੋਂ ਦੀ, ਤੇ ਇੱਕ ਦਿਨ ਡਾਕਟਰ ਸਾਹਿਬ ਨੇ ਇਹਨੂੰ ਜਦੋਂ ਉਹ ਕੀਤੀ, ਗੱਡੀ ਗਾਂਹ ਨੂੰ ਕੀਤੀ ਤੇ ਉਹ ਫੱਟਾ ਜਿਹਾ ਜਾ ਕੇ ਤੇ ਥੱਲੇ ਵਿੱਚ ਡਿੱਗ ਪਿਆ। ਉਹ ਕਈ ਦਿਨਾਂ ਤੋਂ ਜੇਸੀਬੀ ਮੰਗਾ ਕੇ ਤੇ ਕਢਾਇਆ, ਮੁੜ ਕੇ ਉਹ ਕੱਢਿਆ ਕਈ ਦਿਨਾਂ ਤੋਂ, ਫਿਰ ਉਵੇਂ ਉੱਥੇ ਪਿਆ ਲਿਆ। ਜਵਾਕਾਂ ਨੂੰ ਲੋਕ ਸਕੂਲ ਛੱਡਣ ਜਾਈ ਜਾਂਦੇ, ਸਕੂਲ ਦਾ ਟਾਈਮ ਹੋਇਆ ਪਿਆ ਹੈਗਾ। ਆਹ ਦਰਖਤ ਦੀ ਬੜੀ ਮੌਜ ਬਣੀ ਹੈ, ਬਾਹਲੀ ਮੌਜ ਆ ਇਹਦੀ ਤਾਂ ਭਾਈ। ਇੱਥੇ ਗੱਡੀ ਲਾ ਦਈਦੀ ਹੈ ਜਾਂ ਸਕੂਟਰੀ ਖਿਲਾਰ ਦਈਦੀ ਹੈ ਤੇ ਖੜੀ ਰਹਿੰਦੀ ਹੈ ਤੇ ਮੌਜ ਨਾਲ ਇੱਥੇ। ਤੇ ਚਲੋ ਜੀ, ਆਪਾਂ ਇੱਥੇ ਗੱਡੀ ਲਾਤੀ, ਹੁਣ ਗੱਡੀ ਇੱਥੇ ਖੜੀ ਰਹੂਗੀ ਤੇ ਆਪਾਂ ਨੇ ਕੀ ਕਰਨਾ ਜੀ ਹੁਣ, ਮਤਲਬ ਕਿ ਅੰਦਰ ਜਿਹੜਾ ਅੰਦਰ ਦਾ ਕੰਮ ਆ ਉਹ ਆਪਾਂ ਸ਼ੁਰੂ ਕਰ ਲੈਣਾ ਹੈਗਾ। ਠੀਕ ਹੈ ਜੀ। ਤੇ ਇਹ ਹੁਣ ਕੀ ਕਰਨਾ, ਇੱਧਰ ਨਾ ਆਪਣੇ ਸ਼ਟਰ ਲੱਗਿਆ ਹੋਇਆ ਬਾਹਰਲੇ ਪਾਸੇ, ਇੱਕ ਇੱਧਰ ਸ਼ਟਰ ਹੈ ਤੇ ਉਹ ਹੁਣ ਚੱਕ ਦਿਆਂਗੇ। ਇਸ ਵੇਲੇ ਸ਼ਟਰ ਚੱਕ ਦੇਈਦਾ, ਇੱਧਰੋਂ ਗੇਟ ਖੋਲ੍ਹ ਦੇਈਦਾ, ਕੋਈ ਆਉਂਦਾ ਜਾਂਦਾ ਤਾਂ ਉੱਧਰਲੇ ਗੇਟ ਆ ਜਾਂਦਾ। ਤੇ ਚਲੋ ਜੀ, ਇੱਧਰੋਂ ਆਪਾਂ ਕੀ ਕੀਤਾ, ਹੁਣ ਆਪਣੇ ਆਏ ਪਏ ਸੀਗੇ ਜੀ ਪ੍ਰੈਸ ਵਾਲੇ ਕੱਪੜੇ ਤੇ ਮੈਂ ਆਖਿਆ ਚਲੋ ਚੱਕੋ ਤੇ ਇਹਨਾਂ ਨੂੰ ਕਰੋ ਅੱਡੋ ਅੱਡ। ਵਿੱਚ ਮੇਰੇ ਸੂਟ ਨੇ, ਆਹ ਮੇਰਾ ਸੂਟ ਹੈ ਜੀ, ਆਹ ਮੇਰੀ ਚੁੰਨੀ ਆ। ਮੈਂ ਕੀ ਕਰਦੀ ਹਾਂ ਨਾ, ਚੁੰਨੀਆਂ ਨਾਲ ਹੀ ਪ੍ਰੈਸ ਕਰਵਾ ਲੈਂਦੀ ਹਾਂ ਸੂਟਾਂ ਦੇ, ਮੈਨੂੰ ਚੰਗੀਆਂ ਨਹੀਂ ਲੱਗਦੀਆਂ ਪ੍ਰੈਸ ਤੋਂ ਬਿਨਾਂ ਚੁੰਨੀਆਂ ਬਾਹਰ ਅੰਦਰ ਵਾਲੀਆਂ, ਚਲੋ ਘਰੇ ਤਾਂ ਲਈਆਂ ਜਾਂਦੀਆਂ ਨੇ ਹੈ ਨਾ। ਤੇ ਰੋਜ਼ ਹੀ ਸੂਟ ਬਦਲਨੇ ਹੁੰਦੇ ਆ, ਬਾਹਰ ਅੰਦਰ ਦਾ ਰੋਜ਼ ਹੀ ਮੇਰਾ ਤਾਂ ਰਹਿੰਦਾ ਹੈਗਾ। ਤੇ ਲਓ ਜੀ, ਆਪਾਂ ਚੁੰਨੀ ਵੀ ਵਿੱਚ ਲਪੇਟੀ ਤੇ ਵਿੱਚ ਇਹਦਾ ਸਲਵਾਰ ਦਾ ਕੱਪੜਾ ਵਿੱਚ ਹੀ ਹੋ ਸਲਵਾਰ ਹੋਊਗੀ ਤੇ ਆ ਅੱਡੋ ਅੱਡ ਰੱਖ ਲਏ ਤੇ ਮੁੜ ਕੇ ਇਕੱਠੇ ਕਰਕੇ ਤੇ ਇਹ ਧਰ ਦਿਆਂਗੇ। ਇਹ ਕੰਮ ਵੀ ਆਪਾਂ ਆਪਦਾ ਪੂਰਾ ਕਰ ਲਾਂਗੇ ਹੈ ਨਾ। ਤੇ ਇਹ ਕੰਮ ਕਰਕੇ ਇਹ ਹੁਣ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਸੂਟ ਮੇਰੇ ਨਿਕਲਿਆ। ਮੈਂ ਅਰਮਾਨ ਨੂੰ ਆਖਿਆ ਕੱਪੜੇ ਪ੍ਰੈਸ ਕਰਾਉਣੇ ਦੇ ਆ ਤੇ ਮੈਨੂੰ ਕਹਿੰਦਾ ਨਾਨੀ ਤੁਹਾਡੇ ਤੁਹਾਡੇ ਦਿਸਦੇ ਆ, ਨਾਨੂ ਦੇ ਕੱਪੜੇ ਤਾਂ ਕਿਤੇ ਹੈ ਨਹੀਂ। ਮੈਂ ਕਿਹਾ ਤੂੰ ਚੁੱਪ ਕਰ ਜਾ, ਜੇ ਮੇਰੇ ਦਿਖਦੇ ਆ ਤਾਂ ਮੈਂ ਕੰਮ ਵੀ ਸਾਰਾ ਦਿਨ ਕਰਦੀ ਹਾਂ, ਖੱਪਦੀ ਵੀ ਮੈਂ ਹੀ ਆ ਮੈਂ ਕਿਹਾ ਸਾਰਾ ਦਿਨ, ਠੀਕ ਆ ਨਾ। ਤੇ ਜੇ ਮੇਰੇ ਆ ਤੇ ਮੇਰੇ ਤੇਰੇ ਵੀ ਰੜਕੀ ਜਾਂਦੇ ਨੇ। ਮੈਂ ਕਿਹਾ ਹੈਂ। ਆਹ ਲਓ ਜੀ, ਆਹ ਆਪਣੇ ਇੱਧਰ ਆਹ ਲਾਈਟ ਕਲਰ ਦਾ ਸੂਟ ਆ ਤੇ ਆਹ ਉਹਦੇ ਚੁੰਨੀ ਸਣੇ, ਤੇ ਇਹਦੀ ਚੁੰਨੀ ਮੈਂ ਫੜਾਉਣੀ ਭੁੱਲ ਗਈ ਇੱਕ ਦੀ, ਤੇ ਬਾਕੀ ਦੋਨਾਂ ਦੀਆਂ ਚੁੰਨੀਆਂ ਮੈਂ ਫੜਾਤੀਆਂ। ਤੇ ਉਹ ਦੂਜੇ ਦੀ ਚੁੰਨੀ ਪ੍ਰੈਸ ਕੀਤੀ ਪਈ ਸੀ, ਉਹ ਮੈਂ ਸੂਟ ਪਾ ਲਿਆ ਤੇ ਚੁੰਨੀ ਉਹਦੇ ਵਰਤੀ ਨਾ। ਤੇ ਲਓ ਜੀ, ਆਹ ਕਾਲਾ ਸੂਟ ਹੈ ਜੀ, ਇਹ ਕਾਲੇ ਸੂਟ ਦੀ ਚੁੰਨੀ ਵੀ ਪ੍ਰੈਸ ਕੀਤੀ ਪਈ ਸੀ, ਇਹ ਵੀ ਮੈਂ ਉਹਦੇ ਕੱਢੀ ਨਾ, ਸੂਟ ਵਿੱਚ ਦੀ ਪਾ ਲਿਆ ਤੇ ਚੁੰਨੀ ਪਲੇਨ ਲੈ ਲਈ ਚੱਕ ਕੇ। ਊਂ ਇਹਦੇ ਵਿੱਚ ਕੋਟਨ ਦੀ ਚੁੰਨੀ ਹੈ ਕਾਲੇ ਸੂਟ ਦੇ ਨਾਲ, ਜਿਹੜੇ ਸੂਤੀ ਕੋਟਨ ਦੇ ਸੂਟ ਆ ਤੇ ਉਹਨਾਂ ਨਾਲ ਕੋਟਨ ਦੀਆਂ ਹੀ ਚੁੰਨੀਆਂ ਨੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਚੱਕ ਕੇ ਧਰ ਦਈਏ ਜੀ ਅੰਦਰ, ਚੱਕੀਏ ਤੇ ਆਪਾਂ ਇਹਨਾਂ ਨੂੰ ਅਲਮਾਰੀ ਦੇ ਵਿੱਚ ਫਿੱਟ ਕਰ ਦਿਆਂਗੇ। ਤੇ ਆਹ ਡਾਕਟਰ ਸਾਹਿਬ ਦੇ ਆ, ਆਹ ਤਾਂ ਕੁੜਤਾ ਚਾਦਰੇ ਦੇ ਨਾਲ ਪਾਉਂਦੇ ਹੁੰਦੇ ਜਿਹੜਾ, ਤੇ ਉਹ ਪੈਂਟ ਆ, ਇਹ ਅਲੱਗ ਹੈ, ਇਹਦੇ ਨਾਲ ਟੀ-ਸ਼ਰਟ ਆ ਪਾਉਂਦੇ ਆ। ਤੇ ਲਓ ਜੀ, ਆਪਾਂ ਹੁਣ ਚੱਕ ਕੇ ਅੰਦਰ ਇਹਨਾਂ ਨੂੰ ਧਰ ਦਿੰਦੇ ਆ, ਅਲਮਾਰੀ ਦੇ ਵਿੱਚ ਜਚਾ ਦਿੰਦੇ ਆ। ਠੀਕ ਹੈ ਜੀ। ਦੂਜੇ ਬੰਨੇ ਆਪਾਂ ਪਾਤਾ ਜੀ ਤੌਲੀਆ ਸੁੱਕਣਾ ਚੱਕ ਕੇ। ਨਾਲ ਦੀ ਨਾਲ ਕੰਮ ਨਿਬੜ ਜਾਣ ਤਾਂ ਵਧੀਆ ਗੱਲ ਹੁੰਦੀ ਹੈ। ਸਵੇਰੇ ਸਵੇਰੇ ਕੰਮ ਦਾ ਟਾਈਮ ਹੁੰਦਾ, ਉਦੋਂ ਬਾਅਦ ਤਾਂ ਫਿਰ ਤਿਆਰ ਹੋ ਕੇ ਜਿਉਂ ਫਿਰ ਆਪਦੇ ਕੰਮ ਉਹ ਕਰ ਲਾ, ਵਾਹ ਕਰ ਲਾ, ਜਿਉਂ ਕਰ ਲਾ, ਬਸ ਫਿਰ ਸਾਰਾ ਦਿਨ ਐਂ ਨਿਕਲ ਜਾਂਦਾ ਹੈਗਾ, ਹਨਾ। ਹੁਣ ਮੈਂ ਕੀ ਕਰਨਾ ਹੈਗਾ ਜੀ, ਹੁਣ ਆਪਾਂ ਚੱਕੇ ਪਿਆਜ਼ ਦੋ, ਤੇ ਮੈਂ ਆਖਿਆ ਨਾ ਪਿਆਜ਼ ਦੀ ਸਬਜ਼ੀ ਬਣਾਉਣੀ ਹੈ। ਉਹ ਤੁਹਾਨੂੰ ਮੈਂ ਦੱਸੂਗੀ ਵੀ ਆਪਾਂ ਪਿਆਜ਼ ਦੀ ਸਬਜ਼ੀ ਕਿਵੇਂ ਬਣਾਉਣੀ ਹੈਗੀ ਹੈ, ਇਹ ਵੀ ਆਪਾਂ ਇਸ ਬਲੌਗ ਦੇ ਵਿੱਚ ਆਪਾਂ ਸਾਰੇ 'ਚ ਤੁਹਾਨੂੰ ਦੱਸਾਂਗੇ। ਤੇ ਆਪਾਂ ਕੇਰਾ ਹੁਣ ਰੀਝ ਜੀ ਲਾ ਕੇ ਆਪਾਂ ਮਾਰ ਲਈ ਜੀ ਪਲਾਥੀ। ਪਲਾਥੀ ਮਾਰ ਕੇ ਤੇ ਆਪਾਂ ਕੂੜਾ ਕਾੜਾ ਜਿਹੜਾ ਹੈਗਾ ਬਾਟੀ ਦੇ ਵਿੱਚ ਕੱਢ ਲਿਆ, ਜਿਹੜਾ ਇਹਦਾ ਛਿਲਕਾ ਹੈਗਾ। ਇੱਕ ਚੀਜ਼ ਹੈ ਜੀ, ਸਾਰੇ ਕਹਿ ਦਿੰਦੇ ਨੇ ਵੀ ਮਤਲਬ ਕਿ ਪਿਆਜ਼ ਦਾ ਸਾਨੂੰ ਨਾ ਕੜੱਤਣ ਚੜ੍ਹ ਜਾਂਦੀ ਹੈ, ਸਾਡੀਆਂ ਅੱਖਾਂ ਨੂੰ ਚੜ੍ਹ ਜਾਂਦੀ ਹੈ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਤੱਕ ਮੇਰੇ ਕਦੇ ਅੱਖਾਂ ਨੂੰ ਕੜੱਤਣ ਨਹੀਂ ਚੜ੍ਹੀ। ਇਸ ਗੱਲ ਨੂੰ ਸਾਰੇ ਮੰਨ ਜਾਂਦੇ ਆ, ਕਹਿ ਦਿੰਦੇ ਆ ਵੀ ਮੇਰੇ ਬੱਚੇ ਵੀ ਪਹਿਲਾਂ ਸਾਡੇ ਬੀਬੀ ਹੋਰੇ ਵੀ ਕਹਿ ਦਿੰਦੇ ਤੇਰੇ ਅੱਖਾਂ ਨੂੰ ਕਿਉਂ ਨਹੀਂ ਚੜ੍ਹਦੀ। ਮੇਰੇ ਅੱਖਾਂ ਨੂੰ ਕਦੇ ਵੀ ਕੜੱਤਣ ਨਹੀਂ ਚੜ੍ਹੀ ਹੈਗੀ। ਤੇ ਫਿਰ ਫੜਾ ਵੀ ਮੈਨੂੰ ਦਿੰਦੇ ਆ, ਕਹਿ ਦਿੰਦੇ ਆ ਵੀ ਤੂੰ ਤੂੰ ਚੀਰ ਲੈ। ਪਰ ਇੱਕ ਨਾ ਇਹਦਾ ਉਹ ਵੀ ਹੁੰਦਾ, ਜੇ ਕਿਸੇ ਨੂੰ ਚੜ੍ਹਦੀ ਹੋਵੇ ਨਾ, ਤੇ ਜਿਹੜਾ ਇਹਦੇ ਮਤਲਬ ਆਪਾਂ ਛ ਚੀਰਦੇ ਆ ਨਾ ਤੇ ਅੱਗੋਂ ਉਹ ਲਾਹੁਣੇ ਹੈਗੇ ਆ ਇਹਦੇ ਪਿਆਜ਼ ਦੇ ਡੂਡਨੇ ਜੇ, ਉਹਨਾਂ ਨੂੰ ਪੈਰਾਂ ਥੱਲੇ ਨੱਪ ਲਏ। ਇਹ ਇੱਕ ਤਰ੍ਹਾਂ ਦਾ ਟੂਣਾ ਹੀ ਹੁੰਦਾ, ਪੈਰਾਂ ਥੱਲੇ ਨੱਪ ਲਓ ਜੀ ਉਹਨੂੰ ਜ਼ੋਰ ਨਾਲ, ਤੇ ਪਿਆਜ਼ ਜਿਵੇਂ ਮਰਜ਼ੀ ਕੱਟੀ ਜਾਓ ਤੁਸੀਂ ਤੇ ਕੜੱਤਣ ਨਹੀਂ ਤੁਹਾਨੂੰ ਚੜੂਗੀ। ਨਹੀਂ ਤਾਂ ਉਹ ਕਹਿੰਦੇ ਹੁੰਦੇ ਆ ਨਾ ਵੀ ਕਿਸੇ ਕੋਈ ਪਿਆਜ਼ ਚੀਰਦਾ ਸੀ ਤੇ ਅੱਗੇ ਕੀ ਹੁੰਦਾ ਸੀਗਾ, ਜਿਹੜੇ ਆਪਾਂ ਜਿਨ੍ਹਾਂ ਨੂੰ ਰਾਜੇ ਕਹਿ ਦਿੰਦੇ ਪਿੰਡ ਦੇ ਲਾਗੀ, ਉਹ ਜਾਂਦੇ ਮਿਲਣ ਕੁੜੀਆਂ ਨੂੰ, ਤੇ ਉਹ ਜਦੋਂ ਗਿਆ ਨਾ ਤੇ ਉਹ ਅੱਖਾਂ ਤੋਂ ਪਿਆਜ਼ ਦੀ ਕੜੱਤਣ ਚੜ੍ਹਨ ਲੱਗ ਗਈ, ਉਹ ਵਿਚਾਰੀ ਦੇ ਅੱਖਾਂ 'ਚੋਂ ਪਾਣੀ ਨਿਕਲਿਆ ਆ। ਉਹ ਘਰੇ ਆ ਕੇ ਕਹਿੰਦਾ ਵੀ ਕੁੜੀ ਬਾਹਲੀ ਔਖੀ ਆ, ਕਹਿੰਦਾ ਆਖੇ ਤੁਹਾਡੀ ਤਾਂ ਆਖੇ ਦੇਖੀ ਨਾ ਮੇਰੇ ਗਏ ਤੋਂ ਕਹਿੰਦਾ ਰੋਈ ਬਹੁਤ। ਉਹ ਭਾਈ ਇਕੱਠੇ ਹੋ ਕੇ ਤੇ ਝੱਟ ਚੱਲ ਚੱਲ ਪਏ, ਕਹਿੰਦੇ ਆਖੇ ਸਾਡੀ ਤਾਂ ਧੀ ਔਖੀ ਆ, ਜਾ ਕੇ ਰੌਲਾ ਪਾਤਾ। ਉਹ ਕਹਿੰਦੀ ਬਾਪੂ ਤੁਸੀਂ ਕਿਵੇਂ, ਆਖੇ ਸਾਨੂੰ ਦੱਸਿਆ ਸੀ ਰਾਜੇ ਨੇ ਵੀ ਉਹ ਔਖੀ ਹੈ। ਤਾਂ ਉਹ ਕਹਿੰਦੀ ਮੈਂ ਕਾਹਦੇ ਨਾਲ ਔਖੀ ਆ, ਮੈਂ ਤਾਂ ਪਿਆਜ਼ ਕੱਟੀ ਜਾਂਦੀ ਸੀ, ਗੰਢੇ ਕੁਤਰੀ ਜਾਂਦੀ ਸੀ, ਕਹਿੰਦੀ ਮੇਰੇ ਅਖੇ ਅੱਖਾਂ ਨੂੰ ਚੜ੍ਹ ਕੇ ਤੇ ਮੇਰੇ ਪਾਣੀ ਆਉਣ ਲੱਗ ਗਿਆ ਅੱਖਾਂ 'ਚ। ਭਾਈ ਇਹ ਪਿਆਜ਼ ਵੀ ਬਾਹਲਾ ਰੌਲਾ ਪਾ ਦਿੰਦੇ ਆ ਕਈ ਵਾਰੀ, ਹੈ ਨਾ। ਤੇ ਲਓ ਜੀ ਆਪਣੇ ਹੁਣ ਉਹ ਕੂੜੇ ਵਾਲਾ ਆ ਗਿਆ ਤੇ ਮੈਂ ਭੱਜ ਕੇ ਕੂੜਾ ਪਾ ਕੇ ਆਈ ਚੱਕ ਕੇ। ਤੇ ਹੁਣ ਆਪਾਂ ਕੀ ਕੀਤਾ ਜੀ, ਫਰਾਈ ਪੈਨ ਧਰਿਆ, ਫਰਾਈ ਪੈਨ ਧਰ ਕੇ ਆਪਾਂ ਨੇ ਤੇ ਇੱਧਰ ਆਪਾਂ ਲਾਉਣਾ ਜੀ ਸਬਜ਼ੀ ਨੂੰ ਤੜਕਾ। ਦੇਸੀ ਘਿਓ ਲਿਆ ਵਿੱਚ ਪਾ। ਹੁਣ ਸਬਜ਼ੀ ਆਪਾਂ ਪਿਆਜ਼ ਦੀ ਕਿਹੜੇ ਲੋਟ ਬਣਾਉਣੇ ਆ, ਇਹ ਤੁਹਾਨੂੰ ਆਪਾਂ ਸਾਰੀ ਸਾਂਝੀ ਕਰਾਂਗੇ, ਹਨਾ। ਆਹ ਲਓ ਜੀ ਆਪਾਂ ਪਾ ਲਿਆ ਇਹਦੇ ਵਿੱਚ ਤੇ ਘਿਓ ਹੋਈ ਜਾਂਦਾ ਗਰਮ। ਮੈਂ ਘਿਓ ਡੋਲੂ 'ਚ ਕੱਢ ਕੇ ਰੱਖ ਲੈਂਦੀ ਹੁੰਦੀ ਆ, ਦੇਸੀ ਘਿਓ ਜਿਹੜਾ ਹੁੰਦਾ ਨਾ ਮੰਗਾਉਣੀ ਆ ਮੈਂ ਦੇਸੀ ਵਧੀਆ ਪਿਓਰ, ਤੇ ਇਹ ਮੈਂ ਡੋਲੂ 'ਚ ਕੱਢ ਕੇ ਰੱਖ ਲੈਂਦੀ ਆ। ਲਓ ਜੀ ਆਪਾਂ ਚੱਕੀ ਕੜਛੀ, ਕੜਛੀ ਬਿਨਾਂ ਤਾਂ ਕਹਿੰਦੇ ਹੁੰਦੇ ਇੱਕ ਮਿੰਟ ਨਹੀਂ ਸਰਦਾ ਜਦੋਂ ਆਪਾਂ ਸਬਜ਼ੀ ਧਰਨੀ ਹੈ ਤੇ ਕੜਛੀ ਭਾਲਦੇ ਰਹੀਦਾ, ਜੇ ਕਿਤੇ ਮੌਕੇ ਤੇ ਉਧਰੋਂ ਤੇਲ ਘਿਓ ਮੱਚ ਜਾਂਦਾ ਹੈਗਾ ਤੇ ਉਧਰੋਂ ਕੜਛੀ ਭਾਲਦੇ ਫਿਰੀਦਾ ਹੈਗਾ। ਲਓ ਜੀ ਆਪਾਂ ਹੁਣ ਪਾਤਾ ਜੀ ਜੀਰਾ, ਠੀਕ ਹੈ। ਜੀਰਾ ਹਜੇ ਘਿਓ ਨਹੀਂ ਹੋਇਆ ਪੂਰਾ ਗਰਮ ਤੇ ਜੀਰਾ ਵਿਚਾਰਾ ਹਜੇ ਉਵੇਂ ਫਿਰਦਾ ਹੈਗਾ। ਲਓ ਜੀ ਤੇ ਹੁਣ ਆਪਾਂ ਕੀ ਕੀਤਾ ਜੀ, ਜੀਰਾ ਹੋਣ ਲੱਗ ਗਿਆ ਗਰਮ ਤੇ ਗਰਮ ਜੀਰੇ ਦੇ ਵਿੱਚ ਆਪਾਂ ਪਾ ਦੇਣੇ ਆ ਜੀ ਪਿਆਜ਼। ਪਿਆਜ਼ ਪਾ ਕੇ ਆਪਾਂ ਨੇ ਤੇ ਇਹਨਾਂ ਨੂੰ ਕਰ ਲੈਣਾ ਵਧੀਆ ਛਮਕਾ ਲੈਣਾ, ਜਾਣੀ ਕਿ ਇਹਨਾਂ ਦਾ ਪਾਣੀ ਜਿਹਾ ਖਤਮ ਕਰ ਲੈਣਾ, ਕਾਲੇ ਨਹੀਂ ਕਰਨੇ, ਲਾਲ ਨਹੀਂ ਕਰਨੇ, ਕਾਲੇ ਨਹੀਂ ਕਰਨੇ ਇਹਨਾਂ ਨੂੰ, ਇਹਨਾਂ ਦਾ ਪਾਣੀ ਪਾਣੀ ਖਤਮ ਕਰਨਾ ਇਕੱਲਾ। ਉਹ ਪਾਣੀ ਆਪਾਂ ਖਤਮ ਕਿਵੇਂ ਕਰਨਾ ਹੈਗਾ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੇ ਤੁਸੀਂ ਭਾਈ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਨਾਲੇ ਆਪਣੀਆਂ ਇਹ ਨਿੱਕੀਆਂ ਮੋਟੀਆਂ ਜਿਹੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ, ਚੰਗੀਆਂ ਲੱਗੀਆਂ ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਭਾਈ ਖਰ ਖਰ ਹੋਣ ਲੱਗ ਗਈ ਗਲੇ ਦੇ ਵਿੱਚ, ਖਸ ਖਸ ਜੀ ਉਹੀ ਹੋਣ ਲੱਗ ਜਾਂਦੀ ਕਈ ਵਾਰੀ ਬੈਠੀ ਬੈਠੀ ਦੇ। ਤੇ ਲਓ ਜੀ, ਉਹ ਦੂਜੇ ਪਾਸੇ ਆਪਾਂ ਆਟਾ ਗੁੰਨ ਲਿਆ ਤੇ ਆਪਾਂ ਕੀ ਕੀਤਾ ਜੀ, ਹੁਣ ਇਹਨੂੰ ਆਪਾਂ ਕਰਕੇ ਉਹ ਦੇਖੀ ਨਾ ਗਰਮ ਆਪਣੇ ਪਿਆਜ਼ਾਂ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਨਮਕ, ਠੀਕ ਹੈ, ਮਿਰਚਾਂ, ਹਲਦੀ, ਮੈਂ ਕਹਿੰਦੀ ਹਾਂ ਤਿੰਨੇ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦੇਣੀਆਂ ਰੰਗ ਬਰੰਗਿਆ। ਇਹਨੂੰ ਵੀ ਆਪਾਂ ਲਾ ਦੇਣੀ ਹੈ ਜੀ ਸੁਰਖੀ ਬਿੰਦੀ ਪਿਆਜ਼ਾਂ ਨੂੰ ਵੀ, ਤੇ ਵਧੀਆ ਤੜਕਾ ਫੜਕਾ ਲਾ ਕੇ ਤੇ ਆਪਾਂ ਪਿਆਜ਼ ਦੀ ਸਬਜ਼ੀ ਬਣਾਉਣੀ ਹੈਗੀ ਹੈ। ਸਬਜ਼ੀ ਬਣਨੀ ਬੜੀ ਸਵਾਦ ਹੈ ਤੇ ਤੁਸੀਂ ਦੇਖਦੇ ਰਹੋ, ਤੇ ਤੁਸੀਂ ਵੀ ਅੱਜ ਮੈਨੂੰ ਉਮੀਦ ਹੈ ਵੀ ਇਹੋ ਜਿਹੀ ਸਬਜ਼ੀ ਬਣਾ ਕੇ ਜ਼ਰੂਰ ਖਾਓਗੇ ਪਿਆਜ਼ ਵਾਲੀ, ਹੈ ਨਾ। ਤੇ ਆਹ ਦੇਖੋ ਜੀ, ਪਿਆਜ਼ ਵਾਲੀ ਸਬਜ਼ੀ ਆਪਾਂ ਭੁੰਨੀ ਜਾਂਦੇ ਹਾਂ, ਪਿਆਜ਼ ਤੇ ਤਿਆਰ ਹੋਈ ਜਾਂਦੀ ਹੈਗੀ ਹੈ। ਥੋੜ੍ਹਾ ਜਿਹਾ ਇਹਨੂੰ ਮਤਲਬ ਕਿ ਆਪਾਂ ਨੇ ਕੀ ਕਰਨਾ ਹੈਗਾ ਜੀ, ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾਉਣਾ, ਠੀਕ ਹੈ। ਪਾਣੀ ਤੋਂ ਬਿਨਾਂ ਫਿਰ ਇਹ ਕੱਚੇ ਰਹਿ ਜਾਂਦੇ ਆ। ਪਾਣੀ ਜੇ ਨਾ ਪਾਈਏ ਨਾ ਥੋੜ੍ਹਾ ਜਿਹਾ ਤਾਂ ਫਿਰ ਇਹ ਵਧੀਆ ਨਹੀਂ ਬਣਦੇ, ਨਹੀਂ ਤਾਂ ਨਾ ਇਹਨਾਂ ਦੇ ਉੱਤੇ ਨਮਕ ਮਿਰਚ ਜਾਂ ਉੱਤੇ ਰੜਕਦਾ ਜਿਹਾ ਰਹਿੰਦਾ ਹੈਗਾ। ਠੀਕ ਹੈ ਜੀ, ਪਾਣੀ ਪਾਤਾ, ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗਣ ਦਿਓ, ਜਾਣੀ ਕਿ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਰਿੱਝਣ ਦਿਓ। ਠੀਕ ਹੈ ਜੀ, ਇਹ ਰਿੱਝ ਜਾਣਗੇ। ਹੁਣ ਰਿੱਝ ਕੇ ਇਹਨਾਂ ਨੇ ਬਣ ਜਾਣਾ ਹੈਗਾ ਵਧੀਆ। ਉਦੋਂ ਬਾਅਦ ਮੈਂ ਆਪਾਂ ਇਹਨਾਂ ਦੇ ਵਿੱਚ ਕੀ ਪਾਉਣਾ, ਸਾਰੀ ਮੇਨ ਗੱਲ ਤਾਂ ਬਾਅਦ ਵਾਲੀ ਹੈ, ਜਿਹੜੀ ਆਪਾਂ ਬਾਅਦ ਦੇ ਵਿੱਚ ਇਹਦੇ ਵਿੱਚ ਕੀ ਪਾਉਣਾ। ਸਾਰੀ ਜਿਹੜੀ ਮੇਨ ਪ੍ਰੋਬਲਮ ਹੈ ਨਾ ਆਪਣੀ ਸਾਰੀ ਉਹੀ ਖੜੀ ਹੋਈ ਪਈ ਹੈ ਵੀ ਹੁਣ ਆਪਾਂ ਇਹਨੂੰ ਕਿਵੇਂ ਤਿਆਰ ਕਰੀਏ। ਲਓ ਜੀ, ਰਿੱਝੀ ਜਾਂਦੇ ਆ ਵਿਚਾਰੇ, ਮੈਂ ਕਹਿੰਦੀ ਹਾਂ ਕਿਆ ਬਾਤਾਂ, ਤੜਕ ਫੜਕ ਹੋਈ ਜਾਂਦੀ ਹੈਗੀ ਆ। ਆਪਾਂ ਚੱਕ ਕੇ ਲੰਮੇ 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 ਵੱਡਾ ਪਿਆਜ਼ ਲੈ ਲਿਆ ਤੇ ਉਹਦੇ ਲੰਮੇ ਲੰਮੇ ਛਿਲਕੇ ਜੇ ਬਣ ਗਏ, ਹਨਾ, ਤੇ ਲੱਗਣੇ ਬੜੇ ਸਵਾਦ ਹੈ। ਤੁਸੀਂ ਸੁੱਕੀ ਵੀ ਰੱਖ ਸਕਦੇ ਹੋ, ਰੋਟੀ ਤੇ ਧਰ ਕੇ ਖਾ ਸਕਦੇ ਹੋ। ਕੌਲੀਆਂ ਬਾਟੀਆਂ 'ਚ ਤਾਂ ਨਹੀਂ ਇਹ ਚੰਗੀ ਲੱਗਦੀ ਹੁੰਦੀ, ਰੋਟੀ ਤੇ ਧਰੀ ਬਾਹਲੀ ਵਧੀਆ ਲੱਗਦੀ ਹੁੰਦੀ ਹੈ। ਤੁਸੀਂ ਖੁੱਲੀ ਇਹਨੂੰ ਸੁੱਕੀ ਵੀ ਰੱਖ ਸਕਦੇ ਹੋ ਜੇ ਰੱਖਣੀ ਹੋਵੇ। ਤੇ ਆਹ ਦੇਖੋ ਜੀ, ਪਾਣੀ ਲੱਗ ਗਿਆ ਸੁੱਕਣ। ਚੱਕੋ ਜੀ, ਜਿਹੜੀ ਆਪਾਂ ਲਾਸਟ ਚੀਜ਼ ਪਾਉਣੀ ਹੈ, ਆਪਾਂ ਚੱਕਿਆ ਜੀ ਦੁੱਧ ਦਾ ਗਲਾਸ ਤੇ ਆਪਾਂ ਦੁੱਧ ਇਹਦੇ ਵਿੱਚ ਪਾਤਾ। ਇਹ ਬਣ ਗਏ ਜੀ ਦੁੱਧ ਵਾਲੇ ਗੰਢੇ। ਠੀਕ ਹੈ ਜੀ, ਦੁੱਧ ਵਾਲੀ ਸਬਜ਼ੀ ਬਣ ਗਈ। ਅੱਗੇ ਕੀ ਸੀ, ਜ਼ਿਆਦਾਤਰ ਇਹ ਸਬਜ਼ੀਆਂ ਬਣਦੀਆਂ ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਇਹ ਬਣਦੀਆਂ, ਸਰਦੀਆਂ 'ਚ ਵੀ ਬਣਦੀਆਂ, ਕਿਉਂਕਿ ਪਿੰਡਾਂ ਤੋਂ ਸ਼ਹਿਰ ਸੀਗੇ ਦੂਰ, ਗੰਢੇ ਤੇ ਆਲੂ ਤਾਂ ਇਕੱਠੇ ਲੈ ਜਾਂਦੇ ਸੀਗੇ ਤੇ ਫਿਰ ਉਹੀ ਕਈ ਕਈ ਦਿਨ ਬਣੀ ਜਾਂਦੇ ਹਨਾ, ਤਿਆਰ ਹੋਈ ਜਾਂਦੇ। ਤੇ ਲਓ ਜੀ, ਇਹ ਆਪਣੀ ਸਬਜ਼ੀ ਹੋਣ ਲੱਗ ਗਈ ਤਿਆਰ ਤੇ ਇਹਨੂੰ ਆਉਣ ਦਿਓ ਉਬਾਲਾ। ਇੱਕ ਉਬਾਲਾ ਆਏ ਤੋਂ ਇਹਨੇ ਵਧੀਆ ਬਣ ਜਾਣਾ ਹੈਗਾ, ਉਬਾਲਾ ਆਏ ਤੋਂ ਇਹਨੇ ਵਧੀਆ ਤਿਆਰ ਹੋ ਜਾਣਾ। ਆਹ ਦੇਖੋ ਜੀ ਤੁਸੀਂ, ਇਹ ਪੈ ਗਈ ਰਿੱਝ। ਜਦੋਂ ਰਿੱਝ ਗਈ ਤੇ ਇਹ ਜਿਹੜਾ ਦੁੱਧ ਸੀ ਉਹਨੂੰ ਆਪਣੇ ਨੂੰ ਉਬਾਲਾ ਆ ਗਿਆ ਤੇ ਬਹੁਤ ਹੀ ਵਧੀਆ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਬੜੇ ਸਵਾਦ ਤਰੀਕੇ ਨਾਲ ਇਹਨੇ ਵਧੀਆ ਤਿਆਰ ਹੋ ਜਾਣਾ। ਤੇ ਦੂਜੇ ਬੰਨੇ ਆਪਾਂ ਕੀ ਕੀਤਾ ਜੀ, ਤਵਾ ਧਰ ਲਿਆ, ਇਹਨੂੰ ਚੱਕ ਕੇ ਦੂਜੇ ਚੁੱਲ੍ਹੇ ਤੇ ਧਰਤਾ ਤੇ ਦੂਜੇ ਬੰਨੇ ਧਰ ਲਿਆ ਆਪਾਂ ਤਵਾ। ਤਵਾ ਚੱਕ ਕੇ ਆਪਾਂ ਇਹਨੂੰ ਕੀ ਕੀਤਾ ਜੀ, ਮਾਂਜ ਧੋ ਕੇ ਤੇ ਆਪਾਂ ਇਹਨੂੰ ਕਰ ਲਿਆ ਗਰਮ। ਗਰਮ ਕਰਕੇ ਤੇ ਉਧਰੋਂ ਆਪਾਂ ਚੱਕਿਆ ਜੀ ਪਰਾਂਤ ਚੱਕੀ ਆਪਣੀ, ਆਟਾ ਚੱਕਿਆ, ਚਕਲਾ ਚੱਕਿਆ, ਬੇਲਣਾ ਚੱਕਿਆ ਤੇ ਰੋਟੀ ਬੇਲੀ। ਬੇਲ ਕੇ ਰੋਟੀ ਤੇ ਆਪਾਂ ਸੁੱਖ ਨਾਲ ਪਾਤੀ ਜੀ ਤਵੇ ਦੇ ਉੱਤੇ।
ਠੀਕ ਹੈ, ਰੋਟੀ ਨੇ ਰੜ ਕੇ ਹੋ ਜਾਣਾ ਤਿਆਰ। ਮੈਂ ਕਹਿੰਦੀ ਹਾਂ ਦਾਗ ਵੀ ਲੱਗ ਗਏ ਤਿੰਨ ਚਾਰ ਰੋਟੀ ਦੇ ਉੱਤੇ, ਚਲੋ ਕੋਈ ਨਹੀਂ ਹਨਾ, ਰੜ ਗਈ ਵਿਚਾਰੀ ਇਹ, ਕੋਈ ਦਾਗਾਂ ਵਾਲੀ ਕੋਈ ਐਡੀ ਖਾਸ ਗੱਲ ਨਹੀਂ। ਤੇ ਪਤਲੀ ਜੀ ਇਹ ਤੇ ਪਤਲੀ ਜੀ ਸਬਜ਼ੀ ਹੈ ਜੀ ਪਿਆਜ਼ ਵਾਲੀ, ਤੇ ਆਪਾਂ ਪਾ ਲਈ ਬਾਟੀ ਦੇ ਵਿੱਚ। ਤੇ ਹੁਣ ਆਪਾਂ ਪਾ ਲੈਣਾ ਜੀ ਇਹਦੇ ਵਿੱਚ ਘਿਓ। ਘਿਓ ਪਾ ਕੇ ਆਪਾਂ ਪਿਆਜ਼ ਦੀ ਸਬਜ਼ੀ 'ਚ ਦੁੱਧ ਵਾਲੀ 'ਚ ਬੜਾ ਸਵਾਦ ਲੱਗਦਾ। ਕੱਦੂ ਦੇ ਵਿੱਚ ਦੁੱਧ ਪਾਓ ਜੀ, ਤੋਰੀਆਂ ਦੇ ਵਿੱਚ ਦੁੱਧ ਪਾਓ ਤੇ ਜੀਰੇ ਦਾ ਤੜਕਾ ਲਾਓ ਤੇ ਵਿੱਚ ਪਾਓ ਘਿਓ ਤੇ ਪਤਲੀਆਂ ਖਾਓ ਰੋਟੀਆਂ ਤੇ ਬੜੀਆਂ ਸਵਾਦ ਲੱਗਦੀਆਂ ਨੇ। ਹਲਕਾ ਫੁਲਕਾ ਖਾਣਾ ਕਈ ਵਾਰੀ ਬੜਾ ਸਵਾਦ ਲੱਗਦਾ। ਤੇ ਡਾਕਟਰ ਸਾਹਿਬ ਨੂੰ ਮੈਂ ਆਖਿਆ ਤੁਸੀਂ ਚੱਕੋ ਇੱਕ ਵਾਰੀ ਤੇਰਾ ਰੋਟੀ ਖਾਓ। ਤੇ ਦੂਜੇ ਬੰਨੇ ਆਪਣੇ ਰਾਤ ਗੱਟਿਆਂ ਦੀ ਸਬਜ਼ੀ ਬਣਾਈ ਤੇ ਅਰਮਾਨ ਕਹਿੰਦਾ ਮੈਂ ਤਾਂ ਗੱਟਿਆਂ ਦੀ ਖਾਣੀ ਹੈ। ਚੱਲ ਭਾਈ ਮੈਂ ਕਿਹਾ ਤੂੰ ਗੱਟਿਆਂ ਦੀ ਖਾ ਲਾ। ਤੇ ਮੈਂ ਕੀ ਕੀਤਾ ਜੀ, ਕੱਪੜੇ ਚੱਕੇ ਤੇ ਮੈਂ ਖੋਲੀ ਮਸ਼ੀਨ। ਆਹ ਬਾਥਰੂਮ ਇੱਧਰਲੇ ਸਾਈਡ ਤੇ ਮੇਰੇ ਬਣਿਆ ਹੋਇਆ, ਉਹਦੇ ਵਿੱਚ ਹੀ ਮਸ਼ੀਨ ਪਈ ਆ, ਨਾ ਕਿਤੇ ਧੁੱਪ 'ਚ ਨਾ ਹਨੇਰੀ 'ਚ ਕੱਢਣੀ ਪਵੇ ਨਾ ਰੱਖਣੀ ਪਵੇ, ਵਿੱਚ ਫਿੱਟ ਕੀਤੀ ਵੀ ਹੈ ਮਸ਼ੀਨ। ਤੇ ਆਪਾਂ ਚੱਕੇ ਤੇ ਕੱਪੜੇ ਪਾਏ ਜੀ ਇਹਦੇ ਵਿੱਚ। ਹਜੇ ਸਵੇਰ ਸਵੇਰੇ ਆਪਾਂ ਇਹ ਮੈਂ ਕਿਹਾ ਕੱਪੜਿਆਂ ਦਾ ਕੰਮ ਵੀ ਨਿਬੇੜੀਏ। ਚਲੋ ਜੀ ਕੱਪੜੇ ਹੁਣ ਧੋਤੇ ਜਾਣਗੇ, ਆਪਾਂ ਸਰਫ ਪਾਤੀ ਤੇ ਧੋਤੇ ਜਾਣਗੇ। ਤੇ ਆਪਾਂ ਕੀ ਕੀਤਾ ਜੀ, ਹੁਣ ਸਾਰਾ ਕੁਛ ਕਰ ਕਰਾ ਕੇ ਕੰਮ ਨੱਕੀ ਕਰਕੇ ਕੰਮ, ਤੇ ਹੁਣ ਲਾਸਟ ਦੇ ਵਿੱਚ ਆਪਾਂ ਕੀ ਕੀਤਾ ਜੀ, ਦੋ ਕੱਪ ਬਣਾਏ ਚਾਹ ਦੇ। ਮੈਂ ਕਹਿੰਦੀ ਹਾਂ ਕਿਆ ਬਾਤਾਂ, ਹੁਣ ਬੜੀ ਸਵਾਦ ਚਾਹ ਲੱਗੂਗੀ ਆਪਾਂ ਨੂੰ। ਦੁਪਹਿਰ ਆ ਗਈ ਕੰਮ ਕਰਦਿਆਂ ਨੂੰ, ਆਪਾਂ ਚੱਕੀ ਜੀ ਚਾਹ ਤੇ ਚਲੋ ਜੀ ਪੀਤੀ। ਤੇ ਇਹ ਹੋ ਗਿਆ ਜੀ ਆਪਣਾ ਅੱਜ ਸਾਰੇ ਦਿਨ ਦਾ ਕੰਮ, ਕਿਉਂਕਿ ਆਪਾਂ ਸੀਗੇ ਘਰੇ ਤੇ ਘਰੇ ਰਹਿ ਕੇ ਤਾਂ ਫਿਰ ਇਹੀ ਕੰਮ ਹੀ ਹੁੰਦਾ ਜੀ, ਬਾਹਰਲੇ ਕੰਮ ਦੇ ਨਾਲ ਇਹ ਕੰਮ ਨਹੀਂ ਹੁੰਦੇ। ਤੇ ਅੱਜ ਆਪਾਂ ਸਾਰਾ ਜੀ ਰਾਜੀ ਕਰਕੇ ਆਪਾਂ ਸਾਰਾ ਘਰ ਦਾ ਕੰਮ ਕੀਤਾ ਤੇ ਆਉਣ ਲੱਗ ਗਏ ਫੋਨ ਲੋਕਾਂ ਦੇ। ਤੇ ਚਲੋ ਜੀ ਆਪਾਂ ਹੁਣ ਫੋਨ ਵੀ ਸੁਣ ਲਾਂਗੇ ਤੇ ਸਰਦਾਰ ਜੀ ਨੇ ਵੀ ਪੀਤੀ ਚਾਹ ਤੇ ਆਪਾਂ ਵੀ ਪੀਤੀ ਚਾਹ। ਤੇ ਚਲੋ ਠੀਕ ਹੈ ਜੀ, ਬਾਏ ਬਾਏ, ਬਾਏ ਬਾਏ ਸਾਰਿਆਂ ਨੂੰ ਜੀ, ਬਾਏ ਬਾਏ।